ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕਰੇਲੇ ਭਰਵੇਂ। ਆਪਾਂ ਕਰੇਲੇ ਚੰਗੀ ਤਰ੍ਹਾਂ ਛਿੱਲ ਲੈਣੇ ਆ ਸਾਰੇ। ਪਹਿਲਾਂ ਇਹਨਾਂ ਨੂੰ ਲਾਵਾਂਗੇ ਲੂਣ, ਫਿਰ ਆਪਾਂ ਪਾਵਾਂਗੇ ਕੜਾਈ ਵਿੱਚ ਤੇਲ ਤੇ ਆਪਾਂ ਫਿਰ ਗਰਮ ਕਰਕੇ ਤੇਲ ਵਿੱਚ ਇੱਕ ਇੱਕ ਕਰਕੇ ਕਰੇਲਿਆਂ ਨੂੰ ਛੱਡ ਦੇਵਾਂਗੇ। ਸਾਰੇ ਕਰੇਲੇ ਆਪਾਂ ਗਰਮ ਤੇਲ ਵਿੱਚ ਪਾ ਦੇਣੇ ਆ। ਦੇਖੋ, ਫਿਰ ਆਪਾਂ ਇਹਨਾਂ ਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਆਪਾਂ ਥੋੜ੍ਹੇ ਟਾਈਮ ਲਈ ਤੇਲ ਵਿੱਚ ਇਹਨਾਂ ਨੂੰ ਛੱਡ ਦੇਵਾਂਗੇ। ਦੇਖੋ, ਜਦੋਂ ਥੋੜ੍ਹੇ ਟਾਈਮ ਬਾਅਦ ਦੇਖਾਂਗੇ ਆਪਣੇ ਕਰੇਲੇ ਪੱਕ ਚੁੱਕੇ ਹੋਣਗੇ। ਦੇਖੋ, ਬਣ ਚੁੱਕੇ ਆ ਕਰੇਲੇ। ਇਸ ਤੋਂ ਬਾਅਦ ਆਪਾਂ ਕਰੇਲਿਆਂ ਨੂੰ ਬਾਹਰ ਕੱਢ ਲਵਾਂਗੇ। ਦੇਖੋ, ਬਾਹਰ ਕੱਢ ਲਵਾਂਗੇ। ਆਪਾਂ ਹੁਣ ਤੇਲ ਪਾਵਾਂਗੇ, ਵਿੱਚ ਪਾਵਾਂਗੇ ਲਸਣ। ਆਪਾਂ ਆਪਣਾ ਸਟੱਫ ਤਿਆਰ ਕਰਨਾ ਕਰੇਲੇ ਭਰਨ ਲਈ ਤੇ ਆਪਾਂ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਫਿਰ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਆਪਾਂ ਤੇਲ ਵਿੱਚ ਚੰਗੀ ਤਰ੍ਹਾਂ ਪਕਾ ਲੈਣੇ ਆ। ਮਿਰਚਾਂ ਵੀ ਆਪਾਂ ਪਿਆਜ਼ਾਂ ਦੇ ਨਾਲ ਹੀ ਪਾ ਦਿੱਤੀਆਂ, ਕਿਉਂਕਿ ਆਪਾਂ ਚੌਪ ਕੀਤੀਆਂ ਹੋਈਆਂ ਸੀ ਪਿਆਜ਼ਾਂ ਦੇ ਨਾਲ ਹੀ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਪਹਿਲਾਂ, ਫਿਰ ਇਹਨਾਂ ਨੂੰ ਆਪਾਂ ਪੱਕਣੇ ਥੋੜ੍ਹੇ ਟਾਈਮ ਲਈ ਛੱਡ ਦੇਵਾਂਗੇ। ਦੇਖੋ, ਫਿਰ ਪਾਵਾਂਗੇ ਆਪਾਂ ਲੂਣ, ਨਮਕ ਪਾਵਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀਰਾ। ਆਪਾਂ ਫਿਰ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਤੜਕੇ ਨੂੰ ਆਪਣੇ ਨੂੰ। ਦੇਖੋ, ਥੋੜ੍ਹੇ ਟਾਈਮ ਬਾਅਦ ਪਾਵਾਂਗੇ ਟਮਾਟਰ। ਬਾਰੀਕ ਕੱਟੇ ਹੋਏ ਟਮਾਟਰ ਪਾਵਾਂਗੇ, ਉਹਨਾਂ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਥੋੜ੍ਹੇ ਟਾਈਮ ਲਈ ਆਪਾਂ ਉਹਨਾਂ ਨੂੰ ਪੱਕਣ ਲਈ ਛੱਡ ਦੇਵਾਂਗੇ। ਦੇਖੋ, ਆਪਣੇ ਟਮਾਟਰ ਵੀ ਜਿਹੜੇ ਆ ਉਹ ਪੱਕ ਚੁੱਕੇ ਨੇ। ਤੜਕਾ ਆਪਣਾ ਪੂਰਾ ਤਿਆਰ ਆ। ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ। ਹਲਦੀ ਪਾ ਕੇ ਆਪਾਂ ਹਲਦੀ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਣੇ ਪਿਆਜ਼ਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਪਾਂ ਥੋੜ੍ਹੇ ਟਾਈਮ ਲਈ ਆਪਣੀ ਹਲਦੀ ਨੂੰ ਪੱਕਣ ਲਈ ਛੱਡ ਦੇਵਾਂਗੇ। ਦੇਖੋ, ਆਪਾਂ ਤੜਕਾ ਬਣ ਕੇ ਤਿਆਰ ਹੈ। ਹੁਣ ਆਪਾਂ ਭਰਾਂਗੇ ਕਰੇਲੇ। ਆਪਾਂ ਲੈ ਲੈਣੇ ਆ ਹੁਣ ਕਰੇਲੇ। ਕਰੇਲੇ ਵਿੱਚ ਪਾਵਾਂਗੇ ਆਪਾਂ ਪਿਆਜ਼, ਜੋ ਆਪਣਾ ਸਟੱਫ ਬਣਿਆ ਹੋਇਆ ਆ। ਆਪਾਂ ਚੰਗੀ ਤਰ੍ਹਾਂ ਕਰੇਲੇ ਭਰ ਲੈਣੇ ਪਿਆਜ਼ਾਂ ਨਾਲ। ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਕਰੇਲੇ ਬਣੇ ਆ ਤੇ ਕਿੰਨੇ ਟੇਸਟੀ ਆ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ। Bye bye.